ਗੱਲਾਂ ਉਹ ਜ਼ਿਆਦਾ ਨਹੀਂ ਨੇ ਜਿਹੜੀਆਂ ਤੁਹਾਨੂੰ ਪਤਾ ਨਾ ਹੋਣ। ਸਿਰਫ ਮੈਂ ਇਹ ਗੱਲ ਕਹਿਣਾ ਕਿ ਜਿਸ ਕੌਮ ਤੇ ਸਿਧਾਂਤ ਦੇ ਨਾਲ ਸਾਨੂੰ ਸੱਚੇ ਪਾਤਸ਼ਾਹ ਸਾਡੇ ਗੁਰੂ ਬੰਨ੍ਹ ਕੇ ਗਏ ਨੇ, ਉਹ ਜਿਹੜਾ ਸਿਧਾਂਤ ਹੈ ਉਹ ਪਿਛਲੇ 50 ਸਾਲ ਤੋਂ ਬਹੁਤ ਵਾਰ ਖੇਰੂ ਖੇਰੂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਅੱਜ ਤੋਂ ਕਰੀਬ 44 ਸਾਲ ਪਹਿਲਾਂ ਇੱਕ ਬੀੜਾ ਚੁੱਕਿਆ। ਵੈਸੇ ਤਾਂ 47 ਸਾਲ ਪਹਿਲਾਂ ਚੁੱਕਿਆ ਉਹਨਾਂ ਨੇ, ਜਦੋਂ 1978 ਦੇ ਵਿੱਚ ਸਾਡੀ ਹੀ ਕੌਮ ਦੇ 13 ਸਿੱਖ ਅੰਮ੍ਰਿਤਸਰ ਸਾਹਿਬ ਦੀ ਸੜਕ ਤੇ ਲਾਸ਼ਾਂ ਦੇ ਰੂਪ 'ਚ ਪਏ ਸੀ। ਉਹ ਗੋਲੀ ਕਿਹਨੇ ਮਾਰੀ, ਕਿਉਂ ਮਾਰੀ, ਅੱਜ ਤੱਕ ਨਹੀਂ ਪਤਾ ਲੱਗਿਆ। ਜਦੋਂ ਅਸੀਂ ਇੱਕ ਦੂਜੇ ਨੂੰ ਪੁੱਛਦੇ ਹਾਂ ਜਾਂ ਆਪਣੀ ਸੋਚ ਨੂੰ ਪੁੱਛਦੇ ਹਾਂ, ਆਪਣੀ ਯਾਦ ਨੂੰ ਪੁੱਛਦੇ ਹਾਂ, ਤਾਂ ਸਿੱਧਾ ਜਵਾਬ ਆਉਂਦਾ ਵੀ ਚੀਫ ਮਿਨਿਸਟਰ ਉਦੋਂ ਵੀ ਪ੍ਰਕਾਸ਼ ਸਿੰਘ ਬਾਦਲ ਸੀ। ਤੁਸੀਂ ਕੱਢ ਕੇ ਦੇਖ ਲਿਓ, ਬੱਚੇ ਛੋਟੇ ਨੇ ਪਰ ਇਹ ਅੱਜ ਕੱਲ੍ਹ ਤੇਜ਼ ਨੇ, ਗੂਗਲ ਤੋਂ ਕੱਢ ਕੇ ਤੁਹਾਨੂੰ ਇੱਕ ਮਿੰਟ 'ਚ ਅੱਗੇ ਰੱਖ ਦੇਣਗੇ। 1978 ਦੇ ਵਿੱਚ ਪੰਜਾਬ ਦਾ ਚੀਫ ਮਿਨਿਸਟਰ ਕੌਣ ਸੀ? ਪ੍ਰਕਾਸ਼ ਸਿੰਘ ਬਾਦਲ। 13 ਅਪ੍ਰੈਲ 1978 ਨੂੰ ਅੰਮ੍ਰਿਤਸਰ ਸਾਹਿਬ ਵਿਸਾਖੀ ਵਾਲੇ ਦਿਨ ਕੀ ਹੋਇਆ ਸੀ? ਸੰਤ ਜਰਨੈਲ ਸਿੰਘ ਜੀ ਨੇ ਅਰਦਾਸ ਕਰਕੇ ਤੋਰਿਆ ਸੀ। ਭਾਈ ਫੌਜਾ ਸਿੰਘ ਜੀ ਜਥਾ ਲੈ ਕੇ ਗਏ ਸੀ। ਨਿਰੰਕਾਰੀਆਂ ਨੇ ਸਿੱਧੀ ਗੋਲੀ ਮਾਰੀ ਤੇ ਸਾਡੇ 13 ਸਿੱਖ ਜਿਹੜੇ ਨੇ ਉਹ ਸ਼ਹੀਦ ਕਰਤੇ। ਪਰ ਅੱਜ 47 ਸਾਲ ਤੋਂ ਬਾਅਦ ਵੀ ਸਾਡੇ ਹੱਥ ਖਾਲੀ ਨੇ ਕਿ ਉਹ ਜਿਹੜੇ ਬੰਦਿਆਂ ਨੇ ਉਹਨਾਂ ਨੂੰ ਸ਼ਹੀਦ ਕੀਤਾ, ਕੀ ਉਹਨਾਂ ਨੂੰ ਕੋਈ ਸਜ਼ਾ ਹੋਈ ਹੈ? ਜੇ 13 ਬੰਦੇ ਸ਼ਰੇਆਮ ਮਾਰ ਦਿੱਤੇ ਜਾਣ ਤੇ ਸਜ਼ਾ ਨਾ ਹੋਵੇ ਤੇ ਚੀਫ ਮਿਨਿਸਟਰ ਉਸ ਤੋਂ ਬਾਅਦ ਤਿੰਨ ਵਾਰੀ ਦੁਬਾਰਾ ਬਣ ਜਾਵੇ, ਫਿਰ ਜ਼ਰੂਰ ਕੌਮ ਨੂੰ ਆਪਣੀ ਗੱਲ ਸੋਚਣੀ ਪਏਗੀ ਕਿ ਗਲਤੀ ਸਾਡੇ ਤੋਂ ਵੀ ਹੋਈ ਹੈ। ਐਵੇਂ ਆਪਾਂ ਕਹੀ ਜਾਈਏ ਕਿ ਨਹੀਂ ਜੀ, 1981 ਤੋਂ ਬਾਅਦ ਅੱਜ ਦੀ ਘੜੀ ਤੱਕ, ਕੱਲ੍ਹ ਦੀ ਘੜੀ ਅਗਲੇ ਪਿੰਡ ਦਾ ਮੈਂ ਨਹੀਂ ਕਹਿ ਸਕਦਾ, ਅੱਜ ਦੀ ਘੜੀ ਤੱਕ ਮੈਂ ਇਸ ਗੱਲੋਂ ਬਰੀ ਹਾਂ ਕਿ ਜੇ 1981 ਚ ਸੰਤ ਜਰਨੈਲ ਸਿੰਘ ਜੀ ਨਾਲ ਖੜਿਆ ਸੀ ਤਾਂ ਅੱਜ ਵੀ ਉਹਦੇ ਨਾਲ ਖੜਿਆ ਤੇ ਵਿੱਚੋਂ ਕਿਤੋਂ ਗਿਆ ਵੀ ਨਹੀਂ ਤੇ ਘਰੇ ਵੀ ਨਹੀਂ ਬੈਠਿਆ ਤੇ ਸਭ ਨੂੰ ਪਤਾ ਵੀ ਹੈਗਾ। ਇਹ ਮੇਰੀਆਂ ਦੋ ਬੇਨਤੀਆਂ ਤੁਸੀਂ ਜ਼ਰੂਰ ਜੇ ਸੁਣ ਲਓ ਕਿ ਇੱਕ ਕਿ ਲਗਾਤਾਰ ਚੱਲਣਾ ਕਿੰਨਾ ਕੁ ਮੁਸ਼ਕਲ ਹੁੰਦਾ ਹੈ ਤੇ ਕਿਸੇ ਕੌਮ ਨੂੰ ਚੱਲਣਾ ਪੈਂਦਾ ਹੈ। ਇਹ ਗੱਲ ਮੈਂ ਨਹੀਂ ਕਹਿੰਦਾ, ਮੇਰੇ ਤੋਂ ਪਹਿਲੇ ਦੋ ਸਦੀਆਂ ਦੇ ਲੋਕ ਨਹੀਂ ਕਹਿੰਦੇ। ਉਸ ਤੋਂ ਪਹਿਲਾਂ ਅੱਜ ਤੋਂ 250 ਸਾਲ ਪਹਿਲਾਂ, 350 ਸਾਲ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਤੁਹਾਨੂੰ ਦੱਸ ਕੇ ਗਏ ਨੇ ਕਿ ਜਦੋਂ ਸਿਧਾਂਤ ਤੇ ਤੁਰੋਗੇ ਨਾ, ਤੁਹਾਨੂੰ ਵਿਖੜੇ ਪੈਂਡਿਆਂ ਦੇ ਵਿੱਚੋਂ ਲੰਘਣਾ ਪੈਣਾ ਹੈ।
ਤੁਹਾਨੂੰ ਮਾਛੀਵਾੜੇ ਦੇ ਜੰਗਲਾਂ 'ਚ ਕੰਡਿਆਂ ਦੇ ਨਾਲ ਤੁਰਨਾ ਪੈਣਾ ਹੈ। ਜੇ ਮੇਰੇ ਪਾਤਸ਼ਾਹ ਨੂੰ, ਤੁਹਾਡੇ ਪਾਤਸ਼ਾਹ ਨੂੰ ਇਸ ਰਸਤੇ ਤੇ ਚਲਦਿਆਂ ਕੰਡਿਆਂ ਤੋਂ ਤੁਰਨਾ ਪਿਆ ਤੇ ਰਾਤ ਨੂੰ ਇਕੱਲੇ ਸੌਣਾ ਪਿਆ ਜੰਗਲ ਦੇ ਵਿੱਚ ਮਾਛੀਵਾੜੇ 'ਚ, ਫਿਰ ਅਸੀਂ ਤੁਸੀਂ ਕੀ ਚੀਜ਼ ਹਾਂ? ਪਰ ਗੱਲ ਇਹ ਹੈ ਵੀ ਉਹਦੇ ਰਾਹ ਤੇ ਤੁਰਨਾ ਹੈ ਕਿ ਅੱਡ ਹੋ ਕੇ ਤੁਰਨਾ ਹੈ? ਅੱਡ ਹੋ ਕੇ ਉਦੋਂ ਵੀ ਸਾਨੂੰ ਕੋਈ ਮੁਸ਼ਕਲ ਨਹੀਂ ਸੀ। ਜਿਹੜੇ ਹਕੂਮਤ ਵੱਲ ਹੋ ਜਾਂਦੇ ਸੀ, ਉਹ ਉਸ ਵਕਤ ਵੀ ਨਵਾਬ ਸੀ ਤੇ ਉਸ ਵਕਤ ਦੀ ਹਕੂਮਤ ਨੇ ਤੁਹਾਡੇ ਸਾਹਿਬਜ਼ਾਦਿਆਂ ਨੂੰ ਸਿੱਧੇ ਰੂਪ 'ਚ ਕਿਹਾ ਸੀ ਕਿ ਸਾਡੇ ਬਣ ਜਾਓ, ਆਪਣੀਆਂ ਧੀਆਂ ਦੇ ਡੋਲੇ ਦਵਾਂਗੇ, ਨਵਾਬੀਆਂ ਦਵਾਂਗੇ। ਉਹ ਅੱਜ ਵੀ ਕਹਿ ਰਹੇ ਨੇ। ਤੁਹਾਡੇ ਸਾਹਿਬਜ਼ਾਦਿਆਂ ਨੇ ਕੀ ਫੈਸਲਾ ਕੀਤਾ? ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਸਿਧਾਂਤ ਨਾਲ ਜੁੜੇ ਸੀ। ਸਾਹਿਬਜ਼ਾਦੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੂੰ ਕਿਉਂ ਕਹਿੰਦੇ ਆ? ਪ੍ਰਿਥੀ ਚੰਦ ਜੀ ਨੂੰ ਕਿਉਂ ਨਹੀਂ ਕਹਿੰਦੇ? ਸੋਚਿਆ ਕਰੋ, ਤੁਸੀਂ ਮੇਰੀ ਕੌਮ ਦੇ ਭਰਾ ਹੋ। ਅਸੀਂ ਪ੍ਰਿਥੀ ਚੰਦ ਨੂੰ ਸਾਹਿਬਜ਼ਾਦਾ ਕਿਉਂ ਨਹੀਂ ਕਹਿੰਦੇ? ਅਸੀਂ ਚਾਰ ਸਾਹਿਬਜ਼ਾਦਿਆਂ ਨੂੰ ਹੀ ਸਾਹਿਬਜ਼ਾਦਾ ਕਿਉਂ ਕਹਿੰਦੇ ਆ? ਹੈ ਤਾਂ ਉਹ ਵੀ ਗੁਰੂ ਪੁੱਤਰ ਸੀ, ਗੁਰੂ ਭਰਾ ਸੀ। ਪ੍ਰਿਥੀ ਚੰਦ ਗੁਰੂ ਦਾ ਪੁੱਤਰ ਸੀ, ਗੁਰੂ ਦਾ ਭਰਾ ਸੀ, ਪਰ ਉਹਦਾ ਰਸਤਾ ਉਹ ਸੀ ਜਿਹੜਾ ਦੁਨਿਆਵੀ ਸੀ, ਜਿਹੜਾ ਸਿਧਾਂਤ ਦੇ ਉੱਤੇ ਨਹੀਂ ਚੱਲਦਾ ਸੀ। ਇਹ ਫਰਕ ਹੈ ਸਿਮਰਨਜੀਤ ਸਿੰਘ ਮਾਨ ਤੇ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਦੇ ਵਿੱਚ। ਕਿਉਂਕਿ ਮੈਂ ਬਾਦਲ ਦਾ ਨਾਂ ਲਿਆ ਹੈ, ਕਾਂਗਰਸ ਦਾ ਮੈਂ ਕਿਉਂ ਲਵਾਂ? ਕਿਉਂਕਿ ਕਾਂਗਰਸ ਤਾਂ ਹੈ ਹੀ ਸਾਡੀ ਕਾਤਲ ਜਮਾਤ ਹੈ, ਉਹ ਤਾਂ ਹੈ ਹੀ ਪਰਲੇ ਪਾਸੇ ਖੜੀ। ਜਿਹੜੇ ਬੰਦੇ ਸਾਡੇ ਧਰਮ ਦਾ ਭੁਲੇਖਾ ਪਾ ਕੇ ਸਾਡੇ ਤੋਂ ਵੋਟਾਂ ਲੈਂਦੇ ਨੇ, ਮੈਂ ਤਾਂ ਉਹਨਾਂ ਦੀ ਗੱਲ ਕਰਨੀ ਹੈ। ਕਰੂੰਗਾ ਮੈਂ ਬੀਜੇਪੀ ਦੀ ਵੀ, ਕਰੂੰਗਾ ਮੈਂ ਕਾਂਗਰਸ ਦੀ ਵੀ ਕਰੂੰਗਾ। ਅੱਜ ਜਿਹੜਾ ਆਹ ਭਗਵੰਤ ਸਿੰਘ ਮਾਨ ਸਾਡੇ ਹੀ ਬੱਚਿਆਂ ਨੇ ਅੱਜ ਤੋਂ 2 ਸਾਲ ਪਹਿਲਾਂ ਬਣਾਤਾ, ਅੱਜ ਉਹ ਸਾਰਿਆਂ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਹੈ ਵੀ ਬਾਦਲਾ ਤੂੰ ਕੀ ਜ਼ੁਲਮ ਕੀਤਾ ਹੈ, ਇੰਦਰਾ ਗਾਂਧੀ ਤੂੰ ਕੀ ਜ਼ੁਲਮ ਕੀਤਾ ਹੈ, ਬੀਜੇਪੀ ਤੂੰ ਕੀ ਜ਼ੁਲਮ ਕੀਤਾ ਹੈ, ਮੈਂ ਕਰਕੇ ਦਿਖਾਊਂਗਾ ਕਿ ਜ਼ੁਲਮ ਕੀ ਹੁੰਦਾ। ਅੱਜ ਉਸ ਰਾਹ ਤੁਰ ਪਿਆ ਹੈ ਜਿਹੜਾ ਭਗਵੰਤ ਮਾਨ ਹੈ। ਸੋ ਮੇਰੀ ਪਹਿਲਾਂ ਵੀ ਤੇ ਹੁਣ ਵੀ ਇਹੀ ਬੇਨਤੀ ਰਹੂਗੀ ਕਿ ਅਸੀਂ ਪੰਜਾਬ ਦੇ ਵਿੱਚ ਤਾਂ ਬਚਦੇ ਹਾਂ ਜੇ ਅਸੀਂ ਆਪਣੀ ਇੱਕ ਸਿਆਸਤ ਖੜੀ ਕਰੀਏ। ਸਾਡੀ ਆਪਣੀ ਕੌਮ ਦੀ ਇੱਕ ਸਿਆਸਤ ਹੋਣੀ ਚਾਹੀਦੀ ਹੈ, ਆਪਣੇ ਖਿੱਤੇ ਦੀ ਇੱਕ ਸਿਆਸਤ ਹੋਣੀ, ਪੰਜਾਬ ਦੀ ਇੱਕ ਸਿਆਸਤ ਹੋਣੀ ਚਾਹੀਦੀ ਹੈ। ਇੰਸਪੈਕਟਰ ਸਾਹਿਬ ਬੈਠੇ ਨੇ, ਮੈਂ ਇਹਨਾਂ ਦੀ ਹਾਜ਼ਰੀ 'ਚ ਬੇਨਤੀ ਕਰਦਾ, ਅੱਜ ਇਸ ਮੁਲਕ ਦੇ ਵਿੱਚ ਦੋ ਸਟੇਟਾਂ ਹੈਗੀਆਂ ਨੇ ਜਿਹੜੀ ਮੈਂ ਗੱਲ ਕਰ ਰਿਹਾ ਨਾ ਵੀ ਆਪਣੀ ਸਿਆਸਤ ਹੋਣੀ ਚਾਹੀਦੀ ਹੈ। ਤਾਮਿਲਨਾਡੂ ਦੀ ਸਿਆਸਤ ਦੇਖੋ ਤੇ ਪੱਛਮੀ ਬੰਗਾਲ ਦੀ ਸਿਆਸਤ ਦੇਖੋ। ਇਹ ਦੋ ਸੂਬੇ, ਜਿਵੇਂ ਸਾਡਾ ਪੰਜਾਬ ਸੂਬਾ ਹੈ, ਉਹ ਆਪਣੇ ਖਿੱਤੇ ਦੀ ਸਿਆਸਤ ਕਰਦੇ ਨੇ।
ਆਪਣੀ ਕੌਮ ਦੀ ਸਿਆਸਤ ਕਰਦੇ ਨੇ। ਕਦੇ ਤਾਮਿਲਨਾਡੂ ਦੇ ਵਿੱਚ ਨਾ ਭਾਜਪਾ ਜਿੱਤੀ ਹੈ, ਨਾ ਕਾਂਗਰਸ ਜਿੱਤੀ ਹੈ। ਅੱਜ 39, 1 ਘੱਟ 40, 39 ਐਮਪੀ ਨੇ, ਹੈ ਹੀ 39, ਜਿਵੇਂ ਸਾਡੇ 13 ਨੇ, ਉਹਨਾਂ ਦੇ 39 ਨੇ। 39 ਦੇ 39 ਉਹਨਾਂ ਦੀ ਜਿਹੜੀ ਖੇਤਰੀ ਪਾਰਟੀ ਹੈ ਉਹਦੇ ਕੋਲ ਨੇ। 39 ਦੇ ਬੈਠਿਆਂ ਕਿਸੇ ਦੀ ਕੀ ਜ਼ਰੂਰਤ ਹੈ ਕਿ ਉਹ ਤਾਮਿਲਨਾਡੂ ਦੇ ਖਿਲਾਫ ਕੋਈ ਕਾਨੂੰਨ ਬਣਾ ਲੇਗਾ? ਇਹ ਚੀਜ਼ ਚਾਹੁੰਦੇ ਅਸੀਂ। 13 ਦੇ 13, ਮੈਂ ਹੁਣ ਉਦਾਹਰਨ ਦੇ ਦੇਣਾ, 13 ਨਾਲ ਹੋਇਆ ਕੀ ਹੈ। 1.5 ਸਾਲ ਪਹਿਲਾਂ ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ ਐਮਪੀ ਬਣਾ ਕੇ ਭੇਜਿਆ। ਐਮਪੀ ਬਣਨ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸਿੱਖਾਂ ਦਾ ਕੇਸ ਪਾਰਲੀਮੈਂਟ 'ਚ ਰੱਖਿਆ ਕਿ ਕਿਉਂ ਸਿੱਖਾਂ ਦੇ ਮੁੰਡਿਆਂ ਨੂੰ ਟਾਰਗੇਟ ਕਰਕੇ ਮਾਰਿਆ ਜਾ ਰਿਹਾ ਹੈ, ਦੇਸ਼ ਵਿੱਚ ਵੀ ਤੇ ਹੁਣ ਵਿਦੇਸ਼ਾਂ ਵਿੱਚ ਵੀ। ਜਦੋਂ ਸਿਮਰਨਜੀਤ ਸਿੰਘ ਮਾਨ ਇਹ ਗੱਲ ਬੋਲ ਰਿਹਾ ਸੀ ਕਿ ਸਿੱਧੂ ਮੂਸੇਵਾਲਾ ਕਿਉਂ ਮਾਰਿਆ ਹੈ, ਕਿਉਂ ਇਨਕੁਆਇਰੀ ਨਹੀਂ ਹੋਈ, ਸੰਦੀਪ ਸਿੰਘ ਸਿੱਧੂ ਕਿਉਂ ਅੱਜ ਦੀ ਅਖਬਾਰ ਚੁੱਕੋ, ਅੱਜ ਦੀ, ਮੈਂ ਤਾਂ ਹਮੇਸ਼ਾ ਗੱਲ ਕਰਦਾ ਹੁੰਨਾ ਡਾਟਾਬੇਸ। ਅੱਜ ਦੀ ਅਖਬਾਰ ਜਿਹੜੇ ਮੈਂ ਥੋੜ੍ਹੀ ਥੋੜ੍ਹੀ ਨਿਗਾਹ ਮਾਰ ਕੇ ਨਿਕਲਿਆ, ਉਹਦੇ ਤੇ ਪਹਿਲੀ ਖਬਰ ਹੈ ਸਭ ਤੋਂ ਵੱਡੀ, ਕੋਰਟ ਵਿੱਚ, ਅਦਾਲਤ ਵਿੱਚ ਭਗਵੰਤ ਮਾਨ ਸਰਕਾਰ ਨੇ ਮੰਨਿਆ ਕਿ ਸਿੱਧੂ ਮੂਸੇਵਾਲੇ ਦਾ ਕਤਲ ਤਾਂ ਹੋਇਆ ਕਿ ਅਸੀਂ ਸਿਕਿਉਰਿਟੀ ਘਟਾਈ ਸੀ, ਸਾਡੇ ਤੋਂ ਗਲਤੀ ਹੋ ਗਈ। ਅੱਜ ਮੰਨੇ ਨੇ। ਉਹਦਾ ਪਿਓ ਪਿੱਟ ਕੇ ਮਰ ਗਿਆ, ਉਹਦੀ ਮਾਂ ਪਿੱਟ ਕੇ ਮਰ ਗਈ, ਤੁਸੀਂ ਇਸ ਦੁਨੀਆ ਮਿਟ ਕੇ ਜਿਹੜੇ ਉਹਦੇ ਬੱਚੇ ਐਡਮਾਇਰਰ ਸੀ। ਅੱਜ ਦੀ ਅਖਬਾਰ ਜ਼ਰੂਰ ਪੜ੍ਹਿਓ ਦਲੇਰ ਸਿੰਘ, ਅੱਜ ਦੀ ਅਖਬਾਰ ਦੀ ਖਬਰ ਹੈ, ਕੱਲ੍ਹ ਕੋਰਟ ਵਿੱਚ ਮੰਨੀ ਹੈ ਸਰਕਾਰ। ਐਡੇ ਐਡੇ ਵੱਡੇ ਗੁਨਾਹ ਕਰਕੇ ਤੁਸੀਂ ਸਾਲ ਸਾਲ ਬੋਲੋਗੇ ਹੀ ਨਹੀਂ। ਉਹ ਤਾਂ ਫਿਰ ਵੀ ਸਾਲ ਬਾਅਦ ਬੋਲ ਗਿਆ। ਪ੍ਰਕਾਸ਼ ਸਿੰਘ ਬਾਦਲ ਤਾਂ 1978 ਦੀ ਗੱਲ ਅੱਜ ਵੀ ਨਹੀਂ ਬੋਲਿਆ, ਮਰ ਵੀ ਗਿਆ। ਪਰ ਇੱਕ ਕੁਦਰਤ ਦਾ ਵੀ ਅਸੂਲ ਦੇਖੋ, ਜੇ 5 ਵਾਰ ਮੁੱਖ ਮੰਤਰੀ ਰਹਿਣ ਵਾਲਾ ਬੰਦਾ ਜਦੋਂ ਇਸ ਦੁਨੀਆ ਤੋਂ ਗਿਆ ਹੈ, ਉਹ ਇੱਕ ਹਾਰਿਆ ਹੋਇਆ ਐਮਐਲਏ ਸੀ, ਉਸੇ ਲੰਬੀ ਚੋਂ ਹਾਰਿਆ ਜਿੱਥੋਂ ਉਹ 5 ਵਾਰ ਜਿੱਤ ਕੇ ਚੀਫ ਮਿਨਿਸਟਰ ਬਣਿਆ ਸੀ, 9 ਵਾਰ ਐਮਐਲਏ ਰਿਹਾ, 10ਵੀਂ ਵਾਰ ਹਾਰਿਆ ਹੋਇਆ ਐਮਐਲਏ ਸੀ ਜਿਸ ਦਿਨ ਉਹ ਇਸ ਦੁਨੀਆ ਤੋਂ ਗਿਆ ਹੈ। ਤੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਸਾਡੇ ਸ਼ਹੀਦਾਂ ਦੇ ਕਤਲ ਦਾ ਕੇਸ ਪ੍ਰਕਾਸ਼ ਸਿੰਘ ਬਾਦਲ ਤੇ ਚੱਲ ਰਿਹਾ ਸੀ ਜਦੋਂ ਉਹ ਮਰਿਆ। ਇਹ ਵੀ ਤਾਂ ਕੁਦਰਤ ਦਾ ਨਿਆਂ ਵੀ ਤਾਂ ਦੇਖੋ। ਅੱਜ ਸੁਖਬੀਰ ਬਾਦਲ ਤੇ ਵੀ ਉਹੀ ਕੇਸ ਚੱਲ ਰਿਹਾ, ਉਹ ਕੋਰਟ ਜਾਂਦਾ ਹੈ, ਕੋਟਕਪੂਰੇ ਅਦਾਲਤ ਵਿੱਚ ਜਾਂਦਾ ਹੈ, ਡੀਜੀਪੀ ਸੈਣੀ ਵੀ ਜਾਂਦਾ ਹੈ, ਤੇ ਬਾਬਾ ਅੰਦਰ ਹੈ ਉਹ ਸਿਰਸੇ ਵਾਲਾ, ਤੇ ਉਹ ਜਦੋਂ ਉਹਦਾ ਵੀ ਕੋਈ ਤਰੀਕਾ ਹੋਊਗਾ, ਇੰਸਪੈਕਟਰ ਸਾਹਿਬ ਨੂੰ ਪਤਾ ਹੋਊਗਾ, ਉਹ ਵੀ ਆਪਣੇ ਤਰੀਕੇ ਚਾਰਜ ਵਿੱਚ ਤਾਂ ਹੈਗਾ, ਚਾਰਜ ਸ਼ੀਟ 'ਚ ਹੈਗਾ। ਪਰ ਜਦੋਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਸੀ ਸਾਰਿਆਂ ਨੇ ਰਲ ਕੇ, ਉਦੋਂ ਤਾਂ ਸੋਚਿਆ ਹੋਊਗਾ ਵੀ ਗੁਰੂ ਗ੍ਰੰਥ ਸਾਹਿਬ ਕਿਹੜਾ ਦੇਖਦਾ ਹੈ, ਗੁਰੂ ਗ੍ਰੰਥ ਸਾਹਿਬ ਕਿਹੜਾ ਸੁਣਦਾ ਹੈ।
ਅਸੀਂ ਤਾਂ ਕਹਿੰਦੇ ਨਾ ਸਿੱਖ ਵੀ ਸਾਡਾ ਹਾਜ਼ਰ ਨਾਜ਼ਰ ਗੁਰੂ ਹੈ, ਪਰ ਸਾਨੂੰ ਤਾਂ ਕਰ ਦਿਖਾਈ ਸਾਡੇ ਪਾਤਸ਼ਾਹ ਨੇ ਵੀ ਉਹੀ ਫੜੇ ਨੇ ਜਿਨ੍ਹਾਂ ਨੇ ਬੇਅਦਬੀ ਕੀਤੀ ਸੀ। ਅੱਜ ਵੀ ਯਾਰ ਆਪਾਂ ਪ੍ਰਕਾਸ਼ ਸਿੰਘ ਬਾਦਲ ਦੀ ਧੜੇ ਨੂੰ ਜਾਂ ਬਾਦਲ ਦਲ ਨੂੰ ਨਹੀਂ ਸਮਝ ਸਕਾਂਗੇ। ਮੈਂ ਫਿਰ ਫਿਰ ਕਹਿਣਾ ਕਿ ਕਾਂਗਰਸ ਦੀ ਗੱਲ ਜਿੰਨੀ ਮਰਜ਼ੀ ਮੈਂ ਲੰਬੀ ਕਰਾਂ, ਮੈਂ ਤਾਂ ਇੱਕੋ ਗੱਲ ਤੇ ਮੁਕਾਉਣਾ ਕਿ ਇਹ ਸਿੱਖਾਂ ਦੀ ਕਾਤਲ ਜਮਾਤ ਸੀ, ਕਾਤਲ ਜਮਾਤ ਹੈ ਤੇ ਕਾਤਲ ਜਮਾਤ ਰਹੂਗੀ, ਕਿਉਂਕਿ ਉਹਨਾਂ ਦਾ ਏਜੰਡਾ ਹੈ ਕਿ ਸਿੱਖਾਂ ਨੂੰ ਖਤਮ ਕਰਨਾ ਹੈ। ਨਾਲ ਬੀਜੇਪੀ ਹੈ, ਕਿਤੇ ਕਹਿ ਦੋ ਵੀ ਬੀਜੇਪੀ ਤੇ ਕਾਂਗਰਸ ਅੱਡ ਅੱਡ ਹੈ, ਫਿਰ ਵੀ ਤੁਸੀਂ ਭੁਲੇਖੇ 'ਚੋਂ। ਉਹਨਾਂ ਦਾ ਛੋਟਾ ਭਰਾ ਹੈ, ਜ਼ੁਲਮ ਦੇ ਖੇਤਰ 'ਚ ਛੋਟਾ ਭਰਾ ਹੈ ਕੇਜਰੀਵਾਲ। ਹੁਣ ਕੱਲ ਸੁਪਰੀਮ ਕੋਰਟ ਨੇ ਇੱਕ, ਮੈਂ ਵੀਡੀਓ ਵੀ ਬਣਾਈ ਹੈ 1 ਮਿੰਟ ਦੀ, ਕੱਲ ਸੁਪਰੀਮ ਕੋਰਟ ਨੇ ਇੱਕ ਟਿੱਪਣੀ ਕੀਤੀ ਹੈ ਕਿ ਇਲੈਕਸ਼ਨਾਂ ਵਾਸਤੇ ਕੇਜਰੀਵਾਲ ਨੂੰ ਜ਼ਮਾਨਤ ਦਿੱਤੀ ਜਾ ਸਕਦੀ ਹੈ। ਫੈਸਲਾ ਹੋਣਾ 7 ਤਰੀਕ, ਪਰ ਸੁਪਰੀਮ ਕੋਰਟ ਦੀ ਟਿੱਪਣੀ ਕਰਨਾ ਬੜਾ ਵੱਡਾ ਮਾਇਨਾ ਰੱਖਦੀ ਹੈ। ਉਹਨੇ ਟਿੱਪਣੀ ਕਰ, ਮੈਂ ਫਿਰ ਵੀਡੀਓ ਬਣਾ ਕੇ ਬੇਨਤੀ ਕੀਤੀ ਹੈ, ਜੇ ਕੇਜਰੀਵਾਲ ਨੂੰ ਇਲੈਕਸ਼ਨਾਂ ਕਰਕੇ ਜ਼ਮਾਨਤ ਦਿੱਤੀ ਜਾ ਸਕਦੀ ਹੈ ਤਾਂ ਫਿਰ ਅੰਮ੍ਰਿਤਪਾਲ ਸਿੰਘ ਜੀ ਨੂੰ ਜ਼ਮਾਨਤ ਕਿਉਂ ਨਹੀਂ ਦਿੱਤੀ ਜਾ ਸਕਦੀ? ਉਹਨਾਂ ਨੇ ਵੀ ਤਾਂ ਆ ਕੇ ਇਲੈਕਸ਼ਨ ਲੜਨੀ ਹੈ। ਇਹਨੇ ਤਾਂ ਇਲੈਕਸ਼ਨਾਂ ਦਾ ਪ੍ਰਚਾਰ ਕਰਨਾ ਕਿਸੇ ਹੋਰ ਦਾ, ਉਹਨੇ ਤਾਂ ਆਪ ਇਲੈਕਸ਼ਨ ਲੜਨੀ ਹੈ, ਫਿਰ ਕਾਨੂੰਨ ਤਾਂ ਬਰਾਬਰ ਹੀ ਹੈ ਨਾ। ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਸਾਨੂੰ ਬਾਰ-ਬਾਰ ਕਿੰਨੇ ਰੂਪਾਂ ਦੇ ਵਿੱਚ ਸਾਹਮਣੇ ਆਉਣਗੀਆਂ, ਉਨੀ ਦੇਰ ਆਉਂਦੀਆਂ ਰਹਿਣਗੀਆਂ ਜਦੋਂ ਤੱਕ ਪੰਜਾਬ ਦੇ ਲੋਕ, ਜਿਨ੍ਹਾਂ 'ਚ ਬਹੁ ਗਿਣਤੀ ਸਿੱਖਾਂ ਦੀ ਹੈ, ਮੇਰੇ ਹਿੰਦੂ ਭਰਾ, ਮੇਰੇ ਮੁਸਲਮਾਨ ਭਰਾ, ਜੈਨੀ, ਬੋਧੀ, ਈਸਾਈ, ਜਿੰਨੇ ਅਸੀਂ ਇੱਥੇ ਰਹਿੰਦੇ ਹਾਂ, ਜਦੋਂ ਤੱਕ ਇਸ ਖੇਤਰ ਦੀ ਆਪਣੀ ਸਿਆਸਤ ਨਹੀਂ ਹੋਊਗੀ, ਸਾਨੂੰ ਕਿਸੇ ਨੇ ਕੌਡੀਆਂ ਭਾਅ ਨਹੀਂ ਕਰਨਾ। ਆਪਾਂ ਜਾ ਜਾ ਕੇ ਬੈਠਦੇ ਹਾਂ ਬਾਰਡਰਾਂ ਤੇ, ਫਿਰ ਜਾ ਕੇ ਸਾਡੀ ਗੱਲ ਮੰਨੀ ਜਾਂਦੀ ਹੈ। ਤੇ ਅੱਜ ਸਾਡਾ ਮੁੰਡਾ ਵੀ ਸ਼ਹੀਦ ਕਰਤਾ ਸ਼ੁਭਕਰਨ ਸਿੰਘ, ਤਾਂ ਉਹ ਕਹਿੰਦੇ MSP ਬਾਰੇ ਅਸੀਂ ਦੇਖੋ ਜੀ ਵਿਚਾਰ ਕਰਾਂਗੇ। ਜੇ ਉਹ ਵਿਚਾਰ ਕਰਦੇ ਰਹੇ ਤਾਂ ਜ਼ਿਮੀਂਦਾਰੀ ਤਾਂ ਖੇਤ ਤਾਂ ਨਹੀਂ ਬਚਦੇ, ਕਿਉਂਕਿ ਜਦੋਂ ਖਰਚਾ ਜ਼ਿਆਦਾ ਹੋ ਜਾਊਗਾ, ਰੇਟ ਘੱਟ ਮਿਲੂਗਾ, ਨਾ ਖੇਤ ਵਾਲਾ ਮਾਲਕ ਖੁਸ਼ ਹੈ ਤੇ ਨਾ ਉਹਦੇ ਨਾਲ ਕੰਮ ਕਰਨ ਵਾਲਾ ਮਜ਼ਦੂਰ ਖੁਸ਼ ਹੈ। ਜੇ ਉਹਨੂੰ ਮਿਲੂਗਾ ਤਾਂ ਉਹ ਆਪਣੇ ਨਾਲ ਦੇ ਕੰਮ ਕਰਨ ਵਾਲੇ ਕਿਰਤੀ ਭਰਾ ਨੂੰ ਵੀ ਦੇ ਦੂਗਾ। ਜੇ ਉਹਨੂੰ ਆਪ ਨੂੰ ਹੀ ਘੱਟ ਮਿਲਿਆ, ਉਹ ਜਾਂ ਤਾਂ ਫਿਰ ਉਹ ਸੁਸਾਈਡ ਕਰੂਗਾ ਤੇ ਜਾਂ ਫਿਰ ਉਹ ਸੁਸਾਈਡ ਕਰੂਗਾ। ਇਹ ਵੀ ਸਾਡੇ ਕਹਾਣੀ ਚੱਲ ਰਹੀ ਹੈ, ਕਿਉਂਕਿ MSP ਤੋਂ ਬਿਨਾਂ ਦੁਨੀਆ ਭਰ 'ਚ ਖੇਤੀ ਨਹੀਂ ਬਚ ਰਹੀ। ਦੁਨੀਆ 'ਚ, ਅਮਰੀਕਾ 'ਚ ਨਹੀਂ ਬਚ ਰਹੀ। 65% ਸਬਸਿਡੀ ਦਿੰਦਾ ਅਮਰੀਕਾ, ਜਾਪਾਨ 80% ਤੱਕ ਸਬਸਿਡੀ ਦਿੰਦਾ ਜਦੋਂ ਮਤਲਬ ਕਿ ਮੌਸਮ ਖਰਾਬ ਹੋ ਜਾਂਦਾ ਹੈ। 80% ਦੇਖੋ, 80% ਕਹਿਣਾ ਸੋ ਅਸੀਂ 2% ਵੀ ਲੈ ਕੇ ਬੜੇ ਖੁਸ਼ ਹੋ ਜਾਂਦੇ ਆ। ਉਹਨਾਂ ਦਾ ਜ਼ਿਮੀਂਦਾਰ 80% ਲੈਂਦਾ ਆਪਣੀ ਸਰਕਾਰ ਤੋਂ, ਤਾਂ ਖੇਤੀ ਕਰਦਾ।
ਅਸੀਂ ਮਜਬੂਰ ਹੋ ਕੇ ਖੇਤੀ ਕਰਦੇ ਹਾਂ। ਸੋ ਮੇਰੀ ਬੇਨਤੀ, ਇਹ ਸਾਰੀਆਂ ਗੱਲਾਂ ਇਹਦੇ ਵਿੱਚ ਹੀ ਆ ਜਾਂਦੀਆਂ ਨੇ। ਨਾ ਤਾਂ ਅਸੀਂ ਕਾਤਲ ਜਮਾਤਾਂ ਨੂੰ ਪਛਾਣਿਆ, ਨਾ ਅਸੀਂ ਉਹਨਾਂ ਸਰਕਾਰਾਂ ਦੇ ਫੈਸਲਿਆਂ ਤੇ ਕੋਈ ਦ੍ਰਿੜਤਾ ਕੀਤੀ ਹੈ। ਅੱਜ ਸਾਡਾ ਇੱਕ ਇੱਕ ਪਿੰਡ ਇਸ ਗੱਲੋਂ ਮਰ ਰਿਹਾ ਹੈ ਕਿ ਕਿਸੇ ਦਾ ਬੱਚਾ, ਕਿਸੇ ਦਾ ਹਸਬੈਂਡ, ਕਿਸੇ ਦਾ ਭਰਾ, ਕਿਸੇ ਦਾ ਭਤੀਜਾ, ਜਵਾਈ ਨਸ਼ਾ ਕਰ ਰਿਹਾ ਹੈ। ਸਾਡਾ ਇਹ ਇੱਕ ਅੱਡ ਚੀਜ਼ ਚੱਲ ਰਹੀ ਹੈ। ਇਹ ਸਾਡਾ ਜੈਨੋਸਾਈਡ ਹੈ, ਇਹ ਸਾਡਾ ਨਸਲਕੁਸ਼ੀ ਹੈ। ਨਸਲਕੁਸ਼ੀ ਪਹਿਲਾਂ 10 ਸਾਲ ਲਗਾਤਾਰ ਸਾਡੇ ਮੁੰਡੇ ਮਾਰੇ ਤੇ ਅਖੀਰ 'ਚ ਕਹਿਤਾ ਜੀ ਫੇਕ ਐਨਕਾਊਂਟਰ, ਅਣਪਛਾਤੀਆਂ ਲਾਸ਼ਾਂ। ਜਿਹੜੇ ਲੋਕ ਇੱਥੋਂ ਦੇ ਹੋਣ, ਪੰਜਾਬ ਦੇ ਹੋਣ, ਪੰਜਾਬ 'ਚ ਹੀ ਉਹਨਾਂ ਦਾ ਕਤਲ ਹੋਇਆ ਹੋਵੇ ਤੇ ਪੁਲਿਸ ਕਹਿ ਦੇਵੇ ਇਹ ਅਣਪਛਾਤੀਆਂ ਲਾਸ਼ਾਂ ਨੇ, ਇਹਨਾਂ ਦੀ ਕੋਈ ਵਲੀ ਵਾਰਸ ਨਹੀਂ ਹੈਗਾ, ਇਸ ਕਰਕੇ ਅਸੀਂ ਅਣਪਛਾਤੀਆਂ ਸੀ ਉਹ ਇੱਥੇ ਸਾਰੀਆਂ ਸੰਸਕਾਰ ਕਰਤੀਆਂ। ਜੇ ਖਾਲੜਾ ਸਾਹਿਬ ਨੇ 25,000 ਲਾਸ਼ਾਂ ਲੱਭ ਲਈਆਂ ਤਾਂ ਸਵੇਰੇ ਉਹਨੂੰ ਵੀ ਲਾਸ਼ ਬਣਾਤਾ। ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਹੋਈਆਂ ਨੇ, ਤੁਹਾਡੇ ਸਾਹਮਣੇ ਹੋਈਆਂ ਨੇ, ਜਿਹੜੇ ਮੇਰੀ ਉਮਰ ਵਾਲੇ ਹੋ। ਬੱਚਿਆਂ ਨੂੰ ਅਸੀਂ ਦੱਸਣਾ ਹੈ, ਪਰ 100 ਹੱਥ ਰੱਸਾ ਸਿਰੇ ਤੇ ਗੰਢ। ਜਿਹੜੀ ਗੰਢ ਹੈ ਉਹ ਇਹੀ ਹੈ ਕਿ ਕੌਮ ਦੀ ਆਪਣੀ ਸਿਆਸਤ ਹੋਵੇ, ਪੰਜਾਬ ਦੀ ਆਪਣੀ ਸਿਆਸਤ ਹੋਵੇ। ਜੋ ਕੁਝ ਕਰਨਾ ਹੈ ਅਸੀਂ ਆਪਣੇ ਪੱਖ ਨੂੰ ਮੁੱਖ ਰੱਖ ਕੇ ਕਰੀਏ। ਉਹਾ ਜੇ ਮੈਂਬਰ ਜੇ ਤੁਸੀਂ ਚਾਹੁੰਦੇ ਹੋ, ਜੇ ਤੁਸੀਂ ਸਮਝਦੇ ਹੋ, ਹੁਣ ਪਿਛਲੇ ਮੁੰਡਿਆਂ ਨੂੰ ਮੈਂ ਖਾਸ ਕਰਕੇ ਬੇਨਤੀ ਕਰਾਂਗਾ, YouTube ਤੋਂ ਦੇਖ ਕੇ ਆਪਣੇ ਫਾਦਰ ਸਾਹਿਬ ਨੂੰ, ਆਪਣੀ ਮਾਤਾ ਜੀ ਨੂੰ, ਆਪਣੀ ਭੈਣ ਭਰਾ ਜਿਹੜੇ ਵੀ ਆਪਸ ਵਿੱਚ ਬੈਠਦੇ ਹੋ ਸਾਥੀ, ਇਹ ਸਮਝਾਓ ਕਿ ਤੱਥ ਸਾਰ ਡਾਟਾ ਬੇਸ ਪੋਲਿਟਿਕਸ ਕੀ ਹੁੰਦੀ ਹੈ ਤੇ ਕਿਸੇ ਦੇ ਪਿੱਛੇ ਲੱਗ ਕੇ ਅਸੀਂ ਜਿਹੜੀ ਪੋਲਿਟਿਕਸ ਕਰਦੇ ਹਾਂ ਉਹ ਕੀ ਹੁੰਦੀ ਹੈ। ਇਹਨਾਂ ਗੱਲਾਂ ਨਾਲ ਮੈਂ ਆਪਣੇ ਗੱਲ ਨੂੰ ਸੰਕੋਚਦਾ ਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੈਨੂੰ ਮਤਲਬ ਕਿ ਲੋੜ ਹੈ ਤੁਹਾਡੀਆਂ ਵੋਟਾਂ ਦੀ, ਉਸ ਬਿਨਾਂ ਮੈਂ ਪਾਰਲੀਮੈਂਟ 'ਚ ਖੜ੍ਹ ਨਹੀਂ ਸਕਦਾ ਤੇ ਖੜ੍ਹੇ ਬਿਨਾਂ ਮੈਂ ਤੁਹਾਡੀ ਤੇ ਆਪਣੀ ਤੇ ਆਪਣੀ ਕੌਮ ਦੀ ਤੇ ਆਪਣੇ ਖਿੱਤੇ ਦੀ ਗੱਲ ਨਹੀਂ ਕਰ ਸਕਦਾ। ਮੈਨੂੰ ਵੀ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਨਾਲ ਖੜ੍ਹਾਓ, ਜਿੱਥੇ ਇੱਕ ਉੱਥੇ ਦੋ। ਅਸੀਂ ਹੋਰ ਪਾਸੇ ਵੀ ਜ਼ੋਰ ਲਾ ਰਹੇ ਹਾਂ, ਪੰਜਾਬ ਦੇ ਵਿੱਚ ਅੰਮ੍ਰਿਤਪਾਲ 'ਤੇ ਵੀ ਜ਼ੋਰ ਲਾ ਰਹੇ ਹਾਂ, ਹੋਰਾਂ 'ਤੇ ਵੀ ਲੱਖਾ ਵੀ ਜ਼ੋਰ ਲਾ ਰਿਹਾ ਸਿਧਾਣੇ ਵਾਲਾ, ਸਾਰੇ ਆਪਣਾ ਆਪਣਾ ਜ਼ੋਰ ਲਾ ਰਹੇ ਹੋ ਤਾਂ ਜੋ ਉੱਥੇ ਇੱਕ ਧਿਰ ਖੜ੍ਹ ਕੇ ਦੇਖੇ, ਚੁੱਪ ਕਰਕੇ ਆਪਣੇ ਬੋਨਸ ਲੈ ਕੇ, ਆਪਣੀਆਂ ਪੈਨਸ਼ਨਾਂ ਲੈ ਕੇ, ਆਪਣੀਆਂ ਕਾਰਾਂ ਲੈ ਕੇ ਵਾਪਸ ਨਾ ਆ ਜਾ ਕਰਨ, ਉੱਥੇ ਜਾ ਕੇ ਬੋਲਣ ਵੀ। ਆ ਬੰਗਾਲ ਵਾਲੇ ਬੋਲਦੇ ਨੇ, ਅਸਾਮ ਵਾਲੇ, ਆਪਣਾ ਤਾਮਿਲਨਾਡੂ ਵਾਲੇ ਬੋਲਦੇ ਨੇ, ਤੁਹਾਡਾ ਵੀ ਕੋਈ ਬੋਲੇ ਜਾ ਕੇ, ਉਸ ਲਈ ਵੋਟਾਂ ਮੈਂ ਤੁਹਾਡੇ ਤੋਂ ਮੰਗਣ ਆਇਆ। ਤੇ ਮੈਂ ਆਸ ਕਰਦਾ ਕਿ ਸਹਿਜਪੁਰੇ ਦੇ ਜਿਹੜੇ ਸਾਰੇ ਸਾਡੇ ਨਿਵਾਸੀ ਨੇ ਇਹਨਾਂ ਗੱਲਾਂ ਨੂੰ ਵਿਚਾਰਨਗੇ ਤੇ ਆਪਣੇ ਭਰਾ ਦਾ ਸਿਰ ਵੱਡਾ ਕਰਨਗੇ, ਆਪਣਾ ਇਹਦਾ ਸਿਰ ਉੱਚਾ ਹੋਊਗਾ ਤੇ ਤੁਹਾਡੀ ਕੌਮ ਦੀ ਗੱਲ ਅੱਗੇ ਜਾ ਕੇ ਦਿੱਲੀ ਤੁਰੇਗੀ। ਜਦ ਤੱਕ ਜਾ ਕੇ ਪਾਰਲੀਮੈਂਟ ਦੇ ਵਿੱਚ ਤੁਹਾਡੀ ਕੌਮ ਦੀ ਗੱਲ ਨਹੀਂ ਹੋਣੀ ਤਾਂ ਉਨੀ ਦੇਰ ਤੱਕ ਕੌਮ ਤੇ ਪੰਜਾਬ ਇਹ ਇੱਕ ਦੂਜੇ ਦੇ ਨਾਲ ਇੱਦਾਂ ਮਿਲੇ ਹੋਏ ਨੇ, ਨਾ ਕੌਮ ਬਿਨਾਂ ਪੰਜਾਬ ਜਿਉਂਦਾ ਹੈ ਤੇ ਨਾ ਪੰਜਾਬ ਬਿਨਾਂ ਕੌਮ ਜਿਉਂਦੀ ਹੈ। ਇਹ ਦੋਨਾਂ ਦਾ ਇੱਕ ਕਿਸਮ ਦਾ ਐਸਾ ਰਿਸ਼ਤਾ ਹੈ, ਪਿਛਲੀਆਂ ਸਦੀਆਂ ਤੋਂ ਚੱਲਿਆ ਆ ਰਿਹਾ। ਇਹਨੂੰ ਬਰਕਰਾਰ ਰੱਖਣ ਲਈ ਤੇ ਉੱਚਾ ਰੱਖਣ ਲਈ ਆਪਾਂ ਨੂੰ ਐਸੀ ਧਿਰ ਅੱਗੇ ਲੈ ਕੇ ਜਾਣੀ ਪਏਗੀ ਜਿਹਨੇ 40 ਸਾਲ ਦੇ ਵਿੱਚ ਇਹ ਪ੍ਰੂਵ ਕਰਤਾ ਹੈ ਵੀ ਅਸੀਂ ਹਾਰੇ ਹਾਂ, ਅਸੀਂ ਜ਼ਮਾਨਤਾਂ ਜ਼ਬਤ ਕਰਾਈਆਂ ਨੇ, ਪਰ ਅਸੀਂ ਘਰੇ ਟਿਕ ਕੇ ਨਹੀਂ ਬੈਠੇ। ਇਹ ਗੱਲ ਸਾਡੇ ਹਿੱਸੇ ਜਾਂਦੀ ਹੈ, ਇਹਨੂੰ ਵਿਚਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।